ਤੇ ਜਿਹੜੀ ਆ ਫਿਲਮ ਆ ਰਹੀ ਆ, ਮੈਂ ਦਰਸ਼ਕਾਂ ਨੂੰ ਦੱਸ ਰਿਹਾ ਵੀ ਇਹ ਪੁਰਾਣੇ ਵਿਰਸੇ ਨੂੰ ਲੈ ਕੇ ਆ ਰਹੀ ਹੈ, ਯਾਨੀ ਪੁਰਾਣੇ ਸਮੇਂ ਨੂੰ ਲੈ ਕੇ ਆ ਰਹੀ ਹੈ, ਤਕਰੀਬਨ ਅੱਜ ਤੋਂ 60 ਤੋਂ 70 ਸਾਲ ਪਹਿਲਾਂ ਦੀ। ਤੇ ਇੱਥੇ ਪਹਿਲਾਂ, ਥੋੜ੍ਹੇ ਦਿਨ ਪਹਿਲਾਂ ਇੱਥੇ ਛੱਤ ਵੀ ਸੀ, ਜਿਹੜੀ ਕਿ ਛੱਤ ਜਿਹੜੇ ਫਿਲਮ ਸੈੱਟ ਵਾਲੇ ਆ, ਮੇਰੇ ਹਿਸਾਬ ਨਾਲ ਉਹ ਦੁਬਾਰਾ ਇੱਥੋਂ ਚੱਕ ਕੇ ਲੈ ਗਏ। ਤੇ ਜਦੋਂ ਬਾਈ ਹੋਰਾਂ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਇੱਕ ਫਿਲਮ ਦੀ ਹੋਰ ਵੀ ਇੱਥੇ ਸ਼ੂਟ ਹੋਊਗੀ। ਇਹ ਗੇਟ ਬੰਦ ਆ ਸ਼ਾਇਦ। ਤੇ ਦੇਖੋ ਤੁਸੀਂ ਕੱਚੇ ਘਰਾਂ ਦੀਆਂ ਤਸਵੀਰਾਂ, ਆਹ ਚੀਜ਼ ਦੇਖੋ ਤੁਸੀਂ, ਰੋਸ਼ਨਦਾਨ ਜਿਹਦੇ 'ਚ ਪੁਰਾਣੇ ਸਮੇਂ ਦੇ ਵਿੱਚ ਲੋਕ ਦੀਵੇ ਰੱਖਦੇ ਹੁੰਦੇ ਸੀ। ਤੇ ਚਾਹੇ ਇਹਨਾਂ ਚੀਜ਼ਾਂ ਦੀ ਗੱਲ ਕਰੀਏ, ਆਕ੍ਰਿਤੀਆਂ ਦੀ, ਕਾਰੀਗਰੀ ਦੀ, ਇਹ ਵੀ ਸਾਗੀ ਪੁਰਾਣੇ ਸਮੇਂ ਦੇ ਅਨੁਸਾਰ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਜਿਹੜਾ ਮੇਨ ਫਿਲਮ ਦਾ ਸੈੱਟ ਹੈ, ਜਿਹੜਾ ਮੇਨ ਘਰ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਆਜੋ। ਤੇ ਇਹ ਜਿਹੜੀ ਚੀਜ਼ ਤੁਸੀਂ ਦੇਖ ਰਹੇ ਹੋ, ਇਹ 60 ਤੋਂ 70 ਸਾਲ ਪੁਰਾਣੇ ਜਿਹੜਾ ਸਮਾਂ ਸੀ, ਜੇ ਔਸਤਨ ਗੱਲ ਕਰੀਏ 1960-65 ਦੇ ਹਿਸਾਬ ਨਾਲ ਇਸ ਸੈੱਟ ਨੂੰ ਜਿਹੜਾ ਤਿਆਰ ਕੀਤਾ ਗਿਆ। ਇਹ ਸਾਰਾ ਆਰਟੀਫਿਸ਼ੀਅਲ ਸੈੱਟ ਹੈ। ਤੇ ਆਪਾਂ ਡਿੱਗੀ ਤੋਂ ਸ਼ੁਰੂਆਤ ਕਰਦੇ ਹਾਂ। ਇਹ ਡਿੱਗੀ ਵੀ ਫਿਲਮ ਸੈੱਟ ਬੇਬੇ ਵਾਲਿਆਂ ਨੇ ਆਪਦੇ ਵੱਲੋਂ ਬਣਾਈ ਆ। 41 PTP ਪਿੰਡ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖੋ। ਤੇ ਬਾਈ ਨੂੰ ਕਹੂੰਗਾ ਵੀ ਅੰਦਰੋਂ ਵੀ ਦਿਖਾਉਣ। ਇਹ ਸਾਰੀ ਡੁਪਲੀਕੇਟ ਡਿੱਗੀ ਆ ਜਿਹੜੀ ਫਿਲਮ ਸੈੱਟ ਵਾਲਿਆਂ ਵੱਲੋਂ ਬਣਾਈ ਗਈ ਹੈ ਕੱਚੀ। ਤੇ ਆ ਢਾਹ ਵੀ ਦਿੱਤਾ ਕਿਉਂਕਿ 3 ਤੋਂ 4 ਦਿਨ ਹੋ ਗਏ, ਫਿਲਮ ਦੀ ਜਿਹੜੀ ਸ਼ੂਟਿੰਗ ਆ ਉਹ ਸ਼ਾਇਦ ਪੂਰੀ ਹੋ ਚੁੱਕੀ ਆ, ਜਿੰਮੀ ਸ਼ੇਰਗਿੱਲ ਤੇ ਸਿੰਮੀ ਚਹਿਲ, ਇਸ ਕਰਕੇ ਇਸ ਨੂੰ ਤੋੜਿਆ ਗਿਆ। ਤੇ ਆ ਘਰ ਵੇਖੋ, ਇਹ ਜੰਗਲਾ ਆ ਵੀ ਦਿਖਾ ਦਿਓ ਬਾਈ। ਆਹ ਦੇਖੋ, ਯਾਨੀ ਕਿੰਨੀ ਇਹ ਚੀਜ਼ ਵੀ ਆਪਾਂ ਨੂੰ ਦਿਖਾ ਰਹੇ ਆ। ਤੁਸੀਂ ਅੰਦਾਜ਼ਾ ਲਾਓ ਵੀ ਤਕਰੀਬਨ 1 ਤੋਂ 1.5 ਮਹੀਨੇ ਪਹਿਲਾਂ ਇਸ ਘਰ ਨੂੰ ਵਧੀਆ ਤਿਆਰ ਕਰਿਆ, ਚੰਗਾ ਰੁਪਈਆ ਵੀ ਲੱਗਿਆ ਹੋਊਗਾ, ਕਿਉਂਕਿ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਉਹ ਪੱਕੇ ਘਰ ਤੋਂ ਜ਼ਿਆਦਾ ਕੱਚੇ ਘਰ ਨੂੰ ਬਣਾਉਣ 'ਚ ਖਰਚਾ ਜ਼ਿਆਦਾ ਆਉਂਦਾ, ਲੇਬਰ ਖਰਚਾ ਜ਼ਿਆਦਾ ਪੈਂਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਫਿਲਮ ਵਾਲਿਆਂ ਨੂੰ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਆ ਆਪਣਾ ਸੈੱਟ ਬਣਾਉਣ ਲਈ। ਚਾਹੇ ਦਰਵਾਜ਼ਿਆਂ ਦੀ ਗੱਲ ਕਰੀਏ, ਇੱਕ ਓਂਕਾਰ ਦੇਖੋ ਤੁਸੀਂ, ਤੇ ਆਹ ਦੇਖੋ ਰੋਸ਼ਨਦਾਨ, ਜਿੱਥੇ ਕਿ ਦੀਵੇ ਵਗੈਰਾ ਰੱਖਦੇ ਸੀ। ਇਹ ਸਾਰੀ ਕਾਰੀਗਰੀ 60 ਤੋਂ 70 ਸਾਲ ਜਿਹੜਾ ਪੁਰਾਣਾ ਸਮਾਂ ਸੀ ਉਸ ਨੂੰ ਲੈ ਕੇ ਕੀਤੀ ਗਈ ਹੈ। ਤੇ ਇਹ ਜੰਗਲਿਆਂ ਦੀ ਗੱਲ ਕਰੀਏ ਚਾਹੇ, ਤੇ ਹਾਰੇ ਵੀ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਇਹ ਪੰਜਾਬ ਵਾਲੇ ਆ ਕੇ ਰਾਜਸਥਾਨ ਦੇ ਵਿੱਚ ਜਿਹੜਾ ਪੰਜਾਬੀ ਵਿਰਸਾ, ਪੰਜਾਬੀ ਕਲਚਰ ਆ, ਉਸ ਨੂੰ ਖੜ੍ਹਾ ਕਰਕੇ ਗਏ ਆ। ਦੇਖੋ ਤੁਸੀਂ, ਇਹ ਰੋਸ਼ਨਦਾਨ ਆ। ਤੇ ਆਹ ਰਸੋਈ ਜਿਹੜੀ ਕਿ ਪਹਿਲਾਂ ਦੇ ਸਮੇਂ 'ਚ ਹੁੰਦੀ ਸੀ, ਇਹ ਚੁੱਲ੍ਹਾ ਚੌਕਾ। ਤੇ ਆਹ ਦੇਖੋ, ਇਹਨੂੰ ਚਾਰ ਦੀਵਾਰੀ ਜਿਹੜੀ ਚੁੱਲ੍ਹੇ ਦੇ ਆਸੇ-ਪਾਸੇ ਹੁੰਦੀ ਸੀ। ਦੇਖੋ ਤਸਵੀਰਾਂ। ਤੁਹਾਨੂੰ ਦਿਖਾਇਆ ਵੀ ਕਿਵੇਂ ਫਿਲਮ ਦੀ ਸ਼ੂਟ ਹੋਈ ਰਾਜਸਥਾਨ ਦੇ 41 PTP ਪਿੰਡ ਦੇ ਵਿੱਚ। ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ, ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।